Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਬਾ ਜੀ, ਕੋਈ ਗਿਆਨ ਦੀ ਗੱਲ ਦੱਸੋ ਜੀ ਮਨ ਦੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਖੇਡ ਸਾਰੀ ਮਨ ਦੀ ਆ। ਪਾਤਸ਼ਾਹ ਜੀ ਦਾ ਫੈਸਲਾ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਖੇਡ ਸਾਰੀ ਮਨ ਦੀ ਆ। ਹੁਣ ਜਦੋਂ ਅਸੀਂ ਆਪਣੇ ਮਨ ਨੂੰ ਵਿਚਾਰਦੇ ਆ ਤਾਂ ਸੋਝੀ ਆਉਂਦੀ ਆ, ਗੁਰਮੁਖ ਹੋਵੇ ਸੋ ਕਾਇਆ ਖੋਜੇ, ਕਾਇਆ ਦੀ ਖੋਜ ਕਰਨੀ ਆ। ਜੇ ਕਾਇਆ ਦੀ ਖੋਜ ਨਹੀਂ ਕਰਦੇ, ਹੋਰ ਸਭ ਭਰਮ ਭਲਾਈ, ਜੀਵਨ ਭਰਮ ਦੇ ਵਿੱਚ ਰਹਿ ਜਾਂਦਾ। ਔਰ ਜਦੋਂ ਮਨ ਦੀ ਖੋਜ ਵਾਲੇ ਪਾਸੇ ਆਪਾਂ ਚੱਲਦੇ ਹਾਂ ਤਾਂ ਸਮਝ ਆਉਂਦੀ ਹੈ ਮਨ ਸਾਡਾ ਇੱਕ ਹੈ ਔਰ ਮਨ ਦੀਆਂ ਅਵਸਥਾਵਾਂ ਦੋ ਨੇ।
ਠੀਕ ਹੈ ਜੀ।
ਹਰ ਜੀਵਨ ਦੇ ਵਿੱਚ ਦੋ ਅਵਸਥਾ 'ਚ ਮਨ ਖੇਡ ਖੇਡਦਾ। ਸਵੇਰ ਤੋਂ ਸ਼ਾਮ ਤੱਕ ਕਈ ਵਾਰ ਸਾਡਾ ਮਨ ਮਨਮੁਖ ਹੋ ਕੇ ਚੱਲਦਾ ਤੇ ਕਈ ਵਾਰ ਗੁਰਮੁਖ ਹੋ ਕੇ ਚੱਲਦਾ।
ਸਾਰੇ ਦਿਨ ਦੀ ਹਾਂ।
ਪੂਰੇ ਦਿਨ ਦੇ ਵਿੱਚ ਹਰ ਸੈਕਿੰਡ ਇਹ ਅਵਸਥਾ ਬਦਲ ਸਕਦੀ ਆ। ਕਦੇ ਸਾਡਾ ਮਨ ਮਨਮੁਖ ਹੋ ਜਾਂਦਾ, ਕਦੇ ਗੁਰਮੁਖ ਹੋ ਜਾਂਦਾ। ਇਹ ਦੋ ਤਰ੍ਹਾਂ ਦੀ ਅਵਸਥਾ ਸਾਡੇ ਮਨ ਦੀ ਆ ਜਿਹੜੀ ਜੀਵਨ ਦੇ ਵਿੱਚ ਨਿਭਦੀ ਆ, ਹਰ ਜੀਵਨ ਦੇ ਨਾਲ ਨਿਭਦੀ ਆ।
ਠੀਕ ਹੈ ਜੀ।
ਕਿੰਨਾ ਵੀ ਕੋਈ ਵਿਦਵਾਨ ਹੋਵੇ, ਉਹਦਾ ਵੀ ਜੀਵਨ ਮਨਮਤ ਤੇ ਗੁਰਮੁਖ, ਮਨਮੁਖ ਤੇ ਗੁਰਮੁਖ ਬਣਦਾ ਤੇ ਗੁਰਮੁਖ ਦਾ ਵੀ ਇੱਧਰ ਚੱਲਦਾ ਹੈ। ਮਨਮੁਖ ਦਾ ਗੁਰਮੁਖ ਦਾ, ਇੱਥੇ ਦੋਨੇ ਅਵਸਥਾ 'ਚ ਮਨਮੁਖ ਤੇ ਗੁਰਮੁਖ, ਇਹ ਦੋ ਅਵਸਥਾਵਾਂ ਨੇ ਮਨ ਦੀਆਂ।
ਠੀਕ ਹੈ ਜੀ।
ਅਵਸਥਾਵਾਂ ਦੋ ਨੇ, ਪਰ ਮਨ ਜਿਹੜਾ ਮੱਤ ਚਾਰ ਤਰ੍ਹਾਂ ਦੀ ਕਮਾਉਂਦਾ। ਮਨ ਇੱਕ ਹੈ, ਪਰ ਇਹਦੀਆਂ ਜਿਹੜੀ ਮੱਤ ਕਮਾਉਂਦਾ ਇਹ ਚਾਰ ਤਰ੍ਹਾਂ ਦੀ ਹੈ।
ਠੀਕ ਹੈ ਜੀ। ਉਹ ਕਿਹੜੀ ਕਿਹੜੀ ਜੀ?
ਚਾਰ ਤਰ੍ਹਾਂ ਦੀ ਮੱਤ ਜਿਹੜੀ ਆ, ਦੋ ਤਰ੍ਹਾਂ ਦੀ ਮੱਤ ਜਿਹੜੀ ਆ ਮਨਮੁਖ ਦੇ ਹਿੱਸੇ ਆਈ ਆ, ਦੋ ਤਰ੍ਹਾਂ ਦੀ ਮੱਤ ਗੁਰਮੁਖ ਦੇ ਹਿੱਸੇ ਆਈ ਆ।
ਠੀਕ ਹੈ। ਠੀਕ ਹੈ ਜੀ।
ਹੁਣ ਸਾਨੂੰ ਕਿਵੇਂ ਪਤਾ ਲੱਗੇ ਵੀ ਮੇਰਾ ਮਨ ਮਨਮੁਖ ਕਦੋਂ ਆ ਤੇ ਗੁਰਮੁਖ ਕਦੋਂ ਆ? ਸਾਨੂੰ ਉਹਦੀ ਪਹਿਚਾਣ ਹੋਣੀ ਚਾਹੀਦੀ ਹੈ।
ਠੀਕ ਹੈ।
ਜਦੋਂ ਸਾਡਾ ਮਨ ਮਨਮੁਖ ਹੈ, ਉਸ ਵੇਲੇ ਦੋ ਤਰ੍ਹਾਂ ਦੀ ਮੱਤ ਕਿਹੜੀ ਕਮਾਉਂਦਾ? ਇੱਕ ਹੈ ਕੁਮੱਤ। ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਕਹਿੰਦੇ ਮਨ ਰੇ ਕੌਣ ਕੁਮੱਤ ਤੈ ਲੀਨੀ, ਪਰ ਦਾਰਾ ਨਿੰਦਿਆ ਰਚ ਰਹਿਓ ਰਾਮ ਭਗਤ ਨਹੀਂ ਕੀਨੀ। ਇਹ ਜਦੋਂ ਕੁਮੱਤ ਕਮਾਉਂਦਾ, ਉਦੋਂ ਪੰਜਾਂ ਚੋਰਾਂ ਦੀ ਮੱਤ ਨੂੰ ਕੁਮੱਤ ਆਖਿਆ, ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਦੇ ਵਸ ਹੋ ਕੇ ਚੱਲਦਾ, ਇਹ ਕੁਮੱਤ ਕਮਾ ਰਿਹਾ।
ਠੀਕ ਹੈ ਜੀ।
ਸੋ ਜੇ ਕੁਮੱਤ ਦੇ ਵਿੱਚ ਵਿਚਰਦੇ ਆ ਤਾਂ ਇਹ ਸਾਨੂੰ ਕੁੰਭੀ ਨਰਕ ਤੱਕ ਲੈ ਜਾਂਦੀ ਹੈ। ਜਿਹੜੀ ਕੁਮੱਤ ਹੈ ਵੀ ਸਰੀਰ ਛੱਡਣ ਤੋਂ ਬਾਅਦ ਵਿੱਚ ਅੱਗੇ ਕੁੰਭੀ ਨਰਕ ਦੇ ਵਿੱਚ, ਮਤਲਬ ਗਰਭ ਦੇ ਵਿੱਚ ਜਾਣਾ ਤਾਂ ਹੋ ਜਾਂਦਾ, ਪਰ ਗਰਭ ਦੇ ਵਿੱਚੋਂ ਜਨਮ ਲੈਣਾ ਤੱਕ ਨਸੀਬ ਨਹੀਂ ਹੁੰਦਾ।
ਠੀਕ ਹੈ ਜੀ। Waheguru.
ਇਹ ਇੰਨਾ ਭਿਆਨਕ ਰੋਗ ਜਿਹੜਾ ਜੀਵਨ ਨੂੰ ਮਿਲਦਾ, ਗਰਭ ਦੇ ਵਿੱਚ ਹੀ ਇਹ ਗਲ ਜਾਂਦਾ।
ਬ
ਨੰਬਰ ਇੱਕ ਤੇ ਕੁਮੱਤ, ਦੋ ਨੰਬਰ ਤੇ ਹੈ ਮਨਮੱਤ।
ਠੀਕ ਹੈ ਜੀ।
ਮਨਮੱਤ ਕੀ ਹੈ ਵੀ ਸੁਣਨਾ ਸਾਰਿਆਂ ਨੂੰ ਚਾਹੇ ਚਾਹੀਏ, ਪਰ ਮਨ ਆਪਣੀ ਮੱਤ ਕਰਦਾ। ਔਰ ਦੁਨੀਆ ਦੇ ਵਿੱਚ ਅਗਰ ਕੋਈ ਕੰਮ ਔਖਾ ਹੈ,
ਹਾਂਜੀ।
ਸਾਨੂੰ ਇਹਦਾ ਭੇਦ ਹੋਣਾ ਚਾਹੀਦਾ, ਸਭ ਤੋਂ ਔਖਾ ਕੀ ਹੈ ਤੇ ਸਭ ਤੋਂ ਸੌਖਾ ਕੀ ਹੈ।
ਠੀਕ ਹੈ ਜੀ।
ਜੇ ਔਖੇ ਦੀ ਪਰਖ ਕਰਨੀ ਹੈ, ਸਾਨੂੰ ਸਭ ਤੋਂ ਸੌਖੇ ਬਾਰੇ ਵਿਚਾਰਨਾ ਪਏਗਾ, ਤਾਂ ਔਖੇ ਦਾ ਪਤਾ ਲੱਗੇਗਾ।
ਹਾਂਜੀ।
ਹੁਣ ਜੀਵਨ ਦੇ ਵਿੱਚ ਸਭ ਤੋਂ ਸੌਖਾ ਕੀ ਹੈ? ਸਭ ਤੋਂ ਸੌਖੀ ਹੈ ਗੁਰਮਤਿ ਕਮਾਉਣੀ।
ਠੀਕ ਹੈ ਜੀ।
ਜੇ ਗੁਰਮਤਿ ਕਮਾਉਣੀ ਇੰਨੀ ਸੌਖੀ, ਅੱਜ ਸਾਨੂੰ ਔਖੀ ਕਿਉਂ ਲੱਗਦੀ ਹੈ?
ਅਸਲ 'ਚ ਗੁਰਮਤਿ ਕਮਾਉਣੀ ਔਖੀ ਨਹੀਂ, ਮਨਮਤ ਦਾ ਤਿਆਗ ਕਰਨਾ ਔਖਾ ਹੈ।
ਠੀਕ ਹੈ ਜੀ।
ਪਾਤਸ਼ਾਹ ਜੀ ਦਾ ਫੈਸਲਾ, ਕਹਿੰਦੇ ਮਨ ਕੀ ਮੱਤ ਤਿਆਗੋ ਹਰ ਜਨ ਇਹਾ ਬਾਤ ਕਠੈਣੀ। ਆਹ ਕੰਮ ਸਭ ਤੋਂ ਔਖਾ ਜਿਹੜਾ ਮਨ ਦੀ ਮੱਤ ਨੂੰ ਤਿਆਗਣਾ।
ਠੀਕ ਹੈ ਜੀ।
ਕਿਵੇਂ ਤਿਆਗੀ ਜਾ ਸਕਦੀ ਹੈ? ਕਹਿੰਦੇ ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਣੀ। ਇਹ ਦੂਸਰੇ ਨੰਬਰ ਤੇ ਮਨ ਮਤ। ਮਨ ਨੂੰ ਕਿੱਥੇ ਆਨੰਦ ਆ ਰਿਹਾ? ਮਨ ਆਪਣੇ ਆਨੰਦ ਦੇ ਮਗਰ ਚੱਲਦਾ ਹੈ, ਕਿਸੇ ਦਾ ਫਾਇਦਾ ਕਿਸੇ ਦਾ ਨੁਕਸਾਨ ਇਹਨੂੰ ਪਰਵਾਹ ਨਹੀਂ। ਜਦੋਂ ਮਨ ਮਨਮਤ ਕਮਾ ਰਿਹਾ ਹੈ, ਇਹਦਾ ਲੇਖਾ ਜੋਖਾ ਹੈ, ਇਹ ਸਾਨੂੰ ਲੇਖੇ ਤੇ ਲੈ ਕੇ ਜਾਂਦੀ ਹੈ।
ਠੀਕ ਹੈ ਜੀ।
ਕਿਉਂਕਿ ਮਨਮੁਖ ਅੱਗੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ, ਮਨਮੁਖ ਤੋਂ ਲੇਖਾ ਮੰਗਿਆ ਜਾਂਦਾ ਉਹਦੇ ਮਾਰ ਬਹੁਤ ਪੈਂਦੀ ਹੈ। ਇਹ ਦੂਸਰੇ ਨੰਬਰ ਤੇ ਮਨਮਤ। ਜਦੋਂ ਅਸੀਂ ਕੁਮੱਤ ਤੇ ਮਨਮਤ ਇਹ ਦੋ ਤਰ੍ਹਾਂ ਦੀ ਮੱਤ ਕਮਾਉਂਦੇ ਹਾਂ, ਅਸੀਂ ਉਦੋਂ ਮਨਮੁਖ ਹੁੰਦੇ ਹਾਂ।
ਠੀਕ ਹੈ ਜੀ।
ਮਨਮੁਖ ਤੋਂ ਲੇਖਾ ਮੰਗਿਆ ਜਾਂਦਾ, ਸਜ਼ਾ ਦੇ ਭਾਗੀ ਬਣਦੇ ਹਾਂ। ਹੁਣ ਦੂਸਰੀ ਮੱਤ ਹੈ ਗੁਰਮੁਖ ਦੀ। ਗੁਰਮੁਖ ਦੀ ਦੋ ਤਰ੍ਹਾਂ ਦੀ ਮੱਤ ਕਿਹੜੀ ਆ? ਇੱਕ ਹੈ ਗੁਰਮਤ। ਗੁਰਮਤ ਕੀ ਹੈ? ਚਾਹੇ ਆਪਾਂ ਗੁਰਬਾਣੀ ਪੜ੍ਹ ਲਈ, ਆਪਾਂ ਸਿਮਰਨ ਕਰ ਲਿਆ, ਆਪਾਂ ਸੰਗਤ ਕਰ ਲਈ, ਆਪਾਂ ਗਿਆਨ ਲੈ ਲਿਆ, ਆਪਾਂ ਕਿਤਾਬਾਂ ਦੇ ਵਿੱਚੋਂ ਗਿਆਨ ਲੈ ਲਿਆ, ਕਿਸੇ ਤੋਂ ਗਿਆਨ ਹਾਸਲ ਕਰਨਾ ਇਹਨੂੰ ਗੁਰਮਤ ਆਖਿਆ।
ਠੀਕ ਹੈ ਜੀ।
ਕਿਸੇ ਵੀ ਰੂਪ ਦੇ ਵਿੱਚ ਗਿਆਨ ਲੈਂਦੇ ਆ, ਇਹਨੂੰ ਗੁਰਮਤ ਆਖਿਆ। ਗੁਰਮਤ ਦੇ ਵਿੱਚ ਕੀ ਹੈ? ਗੁਰਮਤ ਦੇ ਵਿੱਚ ਬੰਦਾ ਵਿਦਵਾਨ ਹੋ ਸਕਦਾ।
ਹਾਂਜੀ।
ਗੁਰਮਤ ਦੇ ਵਿੱਚ ਕੀ ਹੁੰਦਾ ਹੈ ਬਈ ਕਿਸੇ ਤੋਂ ਗਿਆਨ ਹਾਸਲ ਕਰ ਲਿਆ, ਉਸੇ ਗਿਆਨ ਨੂੰ ਵੰਡਣਾ ਸ਼ੁਰੂ ਕਰਤਾ। ਉਹ ਜੀਵਨ ਕਿਹੋ ਜਿਹਾ ਹੁੰਦਾ ਹੈ? ਕਹਿੰਦੇ ਅਤ ਸੁੰਦਰ, ਦੇਖਣ ਨੂੰ ਬੜਾ ਸੋਹਣਾ ਹੋ ਸਕਦਾ, ਕੁਲੀਨ ਬੜਾ ਸਾਫ ਸੁਥਰਾ ਹੋ ਸਕਦਾ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਹੀ ਹੈ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਮ੍ਰਿਤਕ ਕਹੀਏ ਨਾਨਕਾ ਬਿਨ ਪ੍ਰੀਤ ਨਹੀਂ ਭਗਵਾਨ।
ਜ਼ਰੂਰੀ ਨਹੀਂ ਵੀ ਜੇ ਗਿਆਨ ਹੋ ਗਿਆ ਤਾਂ ਪਿਆਰ ਵੀ ਹੋਏਗਾ ਮਾਲਕ ਨਾਲ।
ਠੀਕ ਹੈ ਜੀ।
ਕਈ ਵਾਰੀ ਗਿਆਨ ਹੋਣ ਤੋਂ ਬਾਵਜੂਦ ਵੀ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕਸਲਾਤ ਹਾਥ ਦੀਪ ਕੂਏ ਪਰੇ। ਗੁਰਮਤ ਕਮਾਉਣੀ ਬਹੁਤ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਪਰ ਗੁਰਮਤ ਦੇ ਵਿੱਚ ਵੀ ਗਲਤੀ ਦੀ ਗੁੰਜਾਇਸ਼ ਹੈ, ਗਿਆਨ ਲੈਣਾ ਪ੍ਰਾਪਤੀ ਨਹੀਂ ਹੈ, ਉਸ ਤੋਂ ਅੱਗੇ ਵੀ ਕੁਝ ਹੈ।
ਹਾਂਜੀ।
ਨੰਬਰ ਇੱਕ ਦਾ ਗੁਰਮਤ, ਗੁਰਮਤ ਦੇ ਰਾਹ ਤੇ ਚੱਲਣਾ ਇਹ ਗੁਰਸਿੱਖਾਂ ਦੇ ਹਿੱਸੇ ਆਈ ਹੈ, ਇਹਨੂੰ ਕਹਿੰਦੇ ਨੇ ਗੁਰਮਤ। ਹੁਣ ਗੁਰਮੁਖ ਦੀ ਇੱਕ ਮੱਤ ਹੋ ਗਈ ਗੁਰਮੁਖ ਗੁਰਮਤ, ਤੇ ਦੂਸਰੀ ਕਿਹੜੀ ਹੈ? ਉਹ ਹੈ ਸੁਮਤ। ਸੁਮਤ ਕਿਹਨੂੰ ਕਹਿੰਦੇ ਨੇ?
ਹਾਂਜੀ।
ਜਿਹਨੂੰ ਆਪਾਂ ਪੜ੍ਹਦੇ ਹਾਂ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੈ। ਸੁਮਤ ਕੀ ਹੈ? ਵੀ ਜੋ ਗੁਰੂ ਸਾਹਿਬ ਕਹਿ ਰਹੇ ਨੇ ਸਾਡੇ ਅੰਦਰੋਂ ਪ੍ਰੈਕਟੀਕਲ ਹੋ ਰਿਹਾ, ਜਾਂ ਸਾਡਾ ਜੀਵਨ ਉਹਦੇ ਤੇ ਪ੍ਰੈਕਟੀਕਲ ਰੂਪ 'ਚ ਖੜਾ।
ਠੀਕ ਹੈ ਜੀ।
ਗੁਰਬਾਣੀ ਸਾਡਾ ਜੀਵਨ ਬਣ ਗਿਆ, ਜੀਵਨ ਗੁਰਬਾਣੀ ਬਣ ਗਈ, ਇਸ ਜੀਵਨ ਨੂੰ ਜੀਣ ਦਾ ਚਾਅ ਬਣ ਗਿਆ, ਚਾਅ ਬਣ ਗਿਆ ਜੇ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ, ਕੇਸਾਂ ਸਵਾਸਾਂ ਨਾਲ ਇਹਨੂੰ ਕਹਿੰਦੇ ਨੇ ਸੁਮੱਤ।
ਠੀਕ ਹੈ ਜੀ।
ਸੋ ਇਹ ਚਾਰ ਤਰ੍ਹਾਂ ਦੀ ਮੱਤ ਹੈ। ਨੰਬਰ ਇੱਕ ਤੇ ਕੁਮੱਤ, ਦੋ ਤੇ ਮਨਮੱਤ, ਤਿੰਨ ਦੇ ਉੱਤੇ ਗੁਰਮਤ ਤੇ ਚਾਰ ਦੇ ਉੱਤੇ ਸੁਮੱਤ।
ਠੀਕ ਹੈ ਜੀ।
ਜਿਹੜੀ ਸੁਮੱਤ ਹੈ ਇਹਦੇ ਵਿੱਚ ਜੀਵਨ ਨਹੀਂ ਡੋਲਦਾ। ਸੋ ਅੱਜ ਪੰਥ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਝਗੜਾ ਕਿਸ ਗੱਲ ਦਾ ਹੈ?
ਅੱਜ ਦੁਨੀਆ ਵਿਦਵਾਨ ਹੈ, ਗਿਆਨ ਬਹੁਤ ਹੈ, ਪਰ ਪ੍ਰੈਕਟੀਕਲ ਅਨੁਭਵ ਹੈ ਨਹੀਂ।
ਹਾਂਜੀ।
ਜਦ ਕਿ ਪ੍ਰਤੱਖ ਗੁਰੂ ਨਿਸਤਾਰੇ ਦੀ ਕੋਈ ਗੱਲ ਨਹੀਂ ਵੀ ਗੁਰੂ ਸਾਹਿਬ ਕਹਿ ਰਹੇ ਨੇ, ਫਰਜ਼ ਇਹ ਸੀ ਸਾਡਾ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ ਜੀ। ਉਹ ਬਚਨ ਸੱਤ ਕਰਕੇ ਮੰਨਣੇ ਸੀ, ਪਰ ਅਸੀਂ ਉਹ ਬਚਨ ਪੜ੍ਹਦੇ ਤਾਂ ਹਾਂ, ਮੰਨਦੇ ਨਹੀਂ। ਅੱਜ ਗੁਰਬਾਣੀ ਨੂੰ ਗੁਰਬਾਣੀ ਗੁਰੂ ਸਾਰੇ ਮੰਨਦੇ ਨੇ, ਪਰ ਗੁਰਬਾਣੀ ਦਾ ਬਚਨ ਕੋਈ ਵਿਰਲਾ ਮੰਨਦਾ। ਸਤਿਗੁਰੂ ਕਹਿ ਕੀ ਰਹੇ ਨੇ? ਜਿੱਦਣ ਕਿਤੇ ਉਹ ਬਚਨ ਕਮਾਉਣ ਲੱਗੇ, ਉਹਨੂੰ ਕਹਿੰਦੇ ਨੇ ਸੁਮੱਤ। ਸੋ ਇਹ ਚਾਰ ਤਰ੍ਹਾਂ ਦੀ ਮੱਤ ਸਾਡੇ ਹਿੱਸੇ ਆਈ ਆ। ਸੋ ਇੱਕ ਪਾਸੇ ਗੁਣ ਨੇ, ਇੱਕ ਪਾਸੇ ਔਗਣ ਨੇ। ਜਿਹੜੀ ਕੁਮੱਤ ਤੇ ਮਨਮੱਤ ਹੈ, ਜੀਵਨ ਦੇ ਔਗਣ ਨੇ।
ਠੀਕ ਹੈ ਜੀ।
ਜਿਹੜੀ ਗੁਰਮਤ ਤੇ ਸੁਮੱਤ ਹੈ, ਇਹ ਜੀਵਨ ਦੇ ਗੁਣ ਨੇ। ਪਾਤਸ਼ਾਹ ਜੀ ਦਾ ਫੈਸਲਾ ਕਹਿੰਦੇ ਸਾਂਝ ਕੀਚੇ ਗੁਣਾ ਕੇਰੀ ਛੱਡ ਔਗਣ ਚੱਲੀਏ। ਜਿੱਥੇ ਗੁਣ ਦੀ ਗੱਲ ਮਿਲੇ ਸਾਨੂੰ ਸਾਂਝ ਪਾਉਣੀ ਚਾਹੀਦੀ ਆ, ਜਿੱਥੇ ਕੋਈ ਔਗਣ ਦੀ ਗੱਲ ਆ ਪਾਤਸ਼ਾਹ ਕਹਿੰਦੇ ਉਹਦਾ ਤਿਆਗ ਕਰਨਾ ਚਾਹੀਦਾ।
ਠੀਕ ਹੈ ਜੀ।
ਜਦੋਂ ਇਹ ਜੀਵਨ ਦੀ ਪਰਖ ਕਰਦੇ ਆ, ਉਦੋਂ ਪਾਤਸ਼ਾਹ ਕਹਿੰਦੇ ਨੇ ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਜੀਵਨ ਉਦੋਂ ਖੋਜ ਵੱਲ ਵੱਧਦਾ, ਆਪਣੇ ਜੀਵਨ ਦੀ ਖੋਜ ਵੱਲ ਵੱਧਦਾ ਮਨ ਸਾਡਾ, ਨਹੀਂ ਤੇ ਭਰਮ ਤੋਂ ਬਾਹਰ ਨਹੀਂ ਆ ਸਕਦਾ। ਸੋ ਇਸ ਕਰਕੇ ਇਹ ਮਨ ਇੱਕ ਹੈ, ਦੋ ਤਰ੍ਹਾਂ ਦੀ ਮੱਤ ਔਰ ਚਾਰ ਦੋ ਤਰ੍ਹਾਂ ਦੀ ਅਵਸਥਾ ਤੇ ਚਾਰ ਤਰ੍ਹਾਂ ਦੀ ਮੱਤ ਇਹ ਜੀਵਨ ਕਮਾਉਂਦਾ। ਸੋ ਸਾਨੂੰ ਆਪਣੇ ਆਪ ਦੀ ਪਰਖ ਜ਼ਰੂਰ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।